Punjab files T V ਅਤੇ ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਨੂੰ ਅੱਜ ਅਸੀਂ ਦੱਸਾਂਗੇ ਇਸ ਖਬਰ ਰਾਹੀਂ ਕਿ ਮੌਜੂਦਾ ਪੰਜਾਬ ਸਰਕਾਰ ਕਿੰਨੀ ਕੁ ਸੱਚੀ ਹੈ ਤੇ ਕਿੰਨੀ ਕੁ ਗਪੌੜ ਸੰਖ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਜਿੰਦਰ ਸਿੰਘ ਤੱਗੜ ਅੱਜ ਇਸ ਖਬਰ ਰਾਹੀਂ ਇਹ ਤੁਹਾਨੂੰ ਸਾਬਿਤ ਕਰਕੇ ਦੱਸੂਗਾ ਕਿ ਜੋ ਇਹ ਸਰਕਾਰ ਕਰਦੀ ਹੈ, ਦਰਅਸਲ ਉਹ ਕਰਦੀ ਨਹੀਂ। ਇਸ ਦੇ ਸਰਕਾਰ ਦੇ ਕਹਿਣ ਤੇ ਕਥਨ ਤੇ ਕਰਨੀ ਦੇ ਵਿੱਚ ਬਹੁਤ ਅੰਤਰ ਹੈ। ਆ ਲਓ ਤੁਸੀਂ ਆ ਵੀਡੀਓ ਇੰਸਟਾਗ੍ਰਾਮ ਤੋਂ ਜੋ ਅਸੀਂ ਹਾਸਲ ਕੀਤੀ ਹੈ, ਵੇਖੋ।
मेरे ध्यान में एक केस आया कि मेरी सरकार का, punjab सरकार का कैबिनेट मंत्री अपने डिपार्टमेंट में टेंडर और बाकी खरीद फरोख्त में से एक परसेंट कमीशन मांग रहा था। तो मैंने उसको गंभीरता से लिया। ये मामला सिर्फ मेरे पास ही है, मीडिया के पास इसकी कोई जानकारी नहीं है, विरोधियों के पास इसकी कोई जानकारी नहीं है। मैं चाहता तो इसको दबा सकता था। अगर मैं ऐसा करता तो मैं लाखों करोड़ों पंजाबियों का दिल तोड़ता जिन्होंने मुझ पर यकीन किया। तो मैं अपनी पार्टी की जो विचारधारा है उसके भी खिलाफ होता और मैं एक्शन लेने जा रहा हूं। उस मंत्री का नाम है डॉक्टर विजय सिंगला, जो कि सेहत मंत्री punjab में कैबिनेट में थे। जब मैंने उनको ये सबूत दिखाए तो उन्होंने अपना गुनाह कबूल भी किया। तो हम चाहे अपने हों चाहे बेगाने हों, जीरो टॉलरेंस है हमारी रिश्वतखोरी के खिलाफ। लेकिन आम आदमी पार्टी कट्टर ईमानदार पार्टी है। हम अपने मंत्री पर सख्त एक्शन ले रहे हैं और police का मामला भी, police को उसके खिलाफ कार्रवाई करने के निर्देश भी दे रहे हैं।
ਲਓ ਹੁਣ ਤੁਸੀਂ ਆ ਇੱਕ ਛੋਟੇ ਜਿਹੇ ਅਦਾਲਤੀ ਆਦੇਸ਼ ਤੇ ਨਜ਼ਰ ਮਾਰੋ। ਇਹ ਆਦੇਸ਼ ਐਡੀਸ਼ਨਲ ਸੈਸ਼ਨ ਜੱਜ ਡਾਕਟਰ ਰਜੇਸ਼ ਅਤਰੀ ਦੀ ਅਦਾਲਤ ਦਾ ਹੈ। ਉਹਨਾਂ ਨੇ ਸਤਾਰਾਂ ਤਿੰਨ ਪੱਚੀ ਨੂੰ ਆਦੇਸ਼ ਦਿੱਤਾ ਕਿ ਇਸ ਮਾਮਲੇ ਦੇ ਵਿੱਚ ਕੰਪਲੇਨੈਂਟ ਸੁਪਰਇੰਟੈਂਡਿੰਗ ਇੰਜੀਨੀਅਰ ਰਜਿੰਦਰ ਸਿੰਘ ਦੇ ਬਿਆਨ ਲਈ ਦੋ ਛੇ ਪੱਚੀ ਦੀ ਤਰੀਕ ਪਾਈ ਜਾਏ। ਇਹ ਮਾਮਲਾ ਸੀਗਾ ਜਦੋਂ ਰਜਿੰਦਰ ਸਿੰਘ ਉਸ ਵਕਤ ਦੇ superintending engineer on deputation to health department, ਉਹਨਾਂ ਨੇ ਇੱਕ ਰਿਕਾਰਡਿੰਗ ਕੀਤੀ। ਡਾਕਟਰ ਜਿਹੜਾ ਸਿੰਗਲਾ ਹੈਗਾ, ਜਿਹੜਾ ਹੈਲਥ ਮੰਤਰੀ ਸੀ, ਜਿਹੜਾ ਹੈਲਥ ਮੰਤਰੀ ਸਿੰਗਲਾ ਸੀਗਾ, ਉਹਦੀ ਰਿਕਾਰਡਿੰਗ ਕੀਤੀ ਕਿ ਉਹ ਇੱਕ ਪਰਸੈਂਟ ਕਮਿਸ਼ਨ ਮੰਗਦਾ ਉਹਨਾਂ ਸਾਰੇ ਕੰਮਾਂ ਚੋਂ ਜਿਹੜੇ ਸਰਕਾਰ ਵੱਲੋਂ ਠੇਕੇਦਾਰਾਂ ਨੂੰ ਕੰਸਟਰਕਸ਼ਨ ਆਦਿ ਲਈ ਦਿੱਤੇ ਜਾਣੇ।
ਜਿਹੜਾ ਸਿੰਗਲਾ ਮੰਤਰੀ ਸੀ, ਉਸੇ ਰਿਕਾਰਡਿੰਗ 'ਚ ਕਹਿੰਦਾ ਹੈ ਕਿ ਮੇਰੇ ਓਐਸਡੀ ਪ੍ਰਦੀਪ ਕੁਮਾਰ ਨਾਲ ਗੱਲ ਕਰ ਲੈ ਜਾ ਕੇ। ਜਦੋਂ ਪ੍ਰਦੀਪ ਕੁਮਾਰ ਨਾਲ ਸੁਪਰਇੰਟੈਂਡਿੰਗ ਰਜਿੰਦਰ ਸਿੰਘ ਗੱਲ ਕਰਦਾ, ਉਹ ਦੋ ਪਰਸੈਂਟ ਦਾ ਕਮਿਸ਼ਨ ਮੰਗਦਾ। ਕਹਿੰਦਾ ਸਾਢੇ ਸਤਾਰਾਂ ਕਰੋੜ ਦੇ ਕੰਮ ਅਸੀਂ ਪਹਿਲਾਂ ਤੁਹਾਨੂੰ ਦੇ ਚੁੱਕੇ ਹਾਂ, ਪੈਸੇ ਰਿਲੀਜ਼ ਕਰ ਚੁੱਕੇ ਹਾਂ, ਇੱਕ ਤਾਂ ਉਹ ਕਮਿਸ਼ਨ ਦਿਓ ਤੇ ਅਗਲੇ ਜਿਹੜੇ ਅਸੀਂ ਕਰੋੜਾਂ ਦੇ ਕੰਮ ਉਹਨਾਂ ਵਾਸਤੇ ਪੈਸੇ ਰਿਲੀਜ਼ ਕਰਨੇ ਆ, ਉਹਦਾ ਦੋ ਪਰਸੈਂਟ ਕਮਿਸ਼ਨ ਦਿਓ। ਇਹੀ ਰਜਿੰਦਰ ਸਿੰਘ ਸੁਪਰਇੰਟੈਂਡਿੰਗ ਇੰਜੀਨੀਅਰ, ਜੋ ਹੁਣ ਰਿਟਾਇਰ ਹੋ ਚੁੱਕਿਆ ਹੈ, ਇਮਾਨਦਾਰੀ ਦਾ ਝੰਡਾ ਬੁਲੰਦ ਕਰਦੇ ਹੋਏ ਪਹੁੰਚ ਗਿਆ ਮੁੱਖ ਮੰਤਰੀ ਭਗਵੰਤ ਮਾਨ ਕੋਲ। ਕਹਿੰਦਾ ਜੀ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਮੈਂ ਤਾਂ ਰਿਟਾਇਰਮੈਂਟ ਦੇ ਨੇੜੇ ਹਾਂ, ਆਹ ਵੇਖੋ ਰਿਕਾਰਡਿੰਗ ਸੁਣੋ ਤੁਹਾਡਾ ਮੰਤਰੀ ਕੀ ਕਹਿੰਦਾ। ਉਦੋਂ ਬਾਅਦ ਜੋ ਭਗਵੰਤ ਮਾਨ ਨੇ ਕੀਤਾ ਉਹ ਹੁਣ ਤੁਸੀਂ ਸੁਣ ਹੀ ਲਿਆ ਕਿ ਪਰਚਾ ਦਰਜ ਹੋ ਗਿਆ ਸਿੰਗਲੇ ਤੇ। ਇਹ ਮਾਨਸਾ ਤੋਂ ਬਿਲੋਂਗ ਕਰਦਾ ਸਿੰਗਲਾ, ਇਹਨੂੰ ਵਜ਼ਾਰਤ ਤੋਂ ਕੱਢਤਾ ਗਿਆ, ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਕਲੀਨ ਚਿੱਟ ਦੇ ਦਿੱਤੀ। ਕਲੀਨ ਚਿੱਟ ਇਸੇ ਸਿੰਗਲੇ ਨੂੰ। ਨਾ ਤਾਂ ਇਹਨੂੰ ਪਹਿਲਾਂ ਪਾਰਟੀ ਚੋਂ ਕੱਢਿਆ ਸੀ ਤੇ ਨਾ ਹੀ ਇਹਨੂੰ ਉਹਨਾਂ ਇਲੈਕਸ਼ਨ ਲਈ ਕਮੇਟੀਆਂ ਚੋਂ ਕੱਢਿਆ ਜਿਹੜੀਆਂ ਕਮੇਟੀਆਂ ਜਿਮਨੀ ਚੋਣਾਂ ਲਈ, ਯਾਨੀ ਕਿ ਬਾਈ ਪੋਲਸ ਦੇ ਲਈ ਹੁੰਦੀਆਂ ਰਹੀਆਂ। ਇਹ ਸਰਕਾਰ ਦੇ ਲੱਛਣ ਤੁਹਾਨੂੰ ਹੋਰ ਦੱਸਦੇ ਆਂ ਕਿ ਫੇਜ਼ ਥਾਣਾ ਅੱਠ ਮੋਹਾਲੀ, ਜਿੱਥੇ ਇਹ ਪਰਚਾ ਦਰਜ ਹੋਇਆ, ਇਹ police ਨੇ, ਪਤੰਦਰਾਂ ਨੇ ਮੁੱਖ ਮੰਤਰੀ ਨੂੰ ਗਵਾਹ ਹੀ ਨਹੀਂ ਬਣਾਇਆ। ਹੋਣਾ ਤਾਂ ਇਹ ਚਾਹੀਦਾ ਸੀ ਨਾ ਜੀ ਕਿ ਜਿਹੜਾ ਕਨਫੈਸ਼ਨ ਸਿੰਗਲੇ ਨੇ ਮੁੱਖ ਮੰਤਰੀ ਦੀ ਕੋਠੀ ਜਾ ਕੇ ਮੁੱਖ ਮੰਤਰੀ ਕੋਲ ਕਿਹਾ ਕਿ ਹਾਂ ਮੈਂ ਕਮਿਸ਼ਨ ਮੰਗਿਆ ਸੀ, ਜਿਹਦੀ ਸੀਸੀਟੀਵੀ ਫੁਟੇਜ ਮੁੱਖ ਮੰਤਰੀ ਕੋਲ ਸੀ, ਜਿਸ ਦੇ ਆਧਾਰ ਤੇ ਉਹਨੇ ਪਰਚਾ ਦਰਜ ਕਰਾਇਆ ਸਿੰਗਲੇ ਦੇ ਉਲਟ, ਤਾਂ ਉਹ ਕਨਫੈਸ਼ਨ ਗਿਣਿਆ ਜਾਂਦਾ ਹੈ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ। ਜਦੋਂ ਮੁੱਖ ਮੰਤਰੀ ਦੇ ਮੂਹਰੇ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਹੋ ਗਿਆ ਤਾਂ ਫਿਰ ਮੁੱਖ ਮੰਤਰੀ ਨੂੰ ਗਵਾਹ ਬਣਾਇਆ ਜਾਣਾ ਸੀ ਇਸ ਪਰਚੇ 'ਚ। ਜਿਹੜਾ ਪ੍ਰਦੀਪ ਕੁਮਾਰ ਓਐਸਡੀ ਹੈ, ਉਹ ਵਿਚਾਰੇ ਤੇ ਤਾਂ ਪਰਚਾ ਚਲਾਨ ਦੇਤਾ, ਉਹਦੇ ਤੇ ਕੀ ਕਰਤਾ? ਚਲਾਨ ਦੇਤਾ, ਚਾਰਜ ਸ਼ੀਟ ਟੂ ਕੋਰਟ ਕਰਤੀ ਵੀ ਇਹ ਤਾਂ ਦੋਸ਼ੀ ਆ, ਤੇ ਬਾਕੀ ਕਹਿਤਾ ਸਿੰਗਲਾ ਹਜੇ ਉਹਦੇ ਤੇ ਸਾਡੀ ਤਫਤੀਸ਼ ਜਾਰੀ ਹੈ। ਚਲੋ ਤਿੰਨ ਸਾਲ ਬਾਅਦ, ਇਹ ਮਈ ਦੋ ਹਜ਼ਾਰ ਬਾਈ ਦੀ ਗੱਲ ਹੈ ਜਦੋਂ ਸਿੰਗਲੇ ਨੂੰ ਵਜ਼ਾਰਤ ਚੋਂ ਕੱਢਿਆ ਗਿਆ ਸੀ, ਪਰਚਾ ਦਰਜ ਕੀਤਾ ਗਿਆ ਸੀ, ਤੇ ਹੁਣ police ਜਿਹੜੀ ਕਿ ਮੁੱਖ ਮੰਤਰੀ ਦੇ ਤਹਿਤ ਕੰਮ ਕਰਦੀ ਹੈ, ਕਿਉਂਕਿ ਭਗਵੰਤ ਮਾਨ ਹੀ ਹੋਮ ਹੋਮ ਮਿਨਿਸਟਰ ਕੀ ਆ, ਹੋਮ ਮਿਨਿਸਟਰ ਗ੍ਰਹਿ ਮੰਤਰੀ ਹੈ, ਤੇ ਗ੍ਰਹਿ ਮੰਤਰੀ ਦੇ ਥੱਲੇ ਕੰਮ ਕਰਨ ਵਾਲਾ ਅਦਾਰਾ ਜਿਹੜਾ ਮੁੱਖ ਮੰਤਰੀ ਦੀ ਗਵਾਹੀ ਵੀ ਨਹੀਂ ਲੈਂਦਾ, ਜਿਹੜਾ ਹੁਣ ਸਿੰਗਲੇ ਨੂੰ ਕਲੀਨ ਚਿੱਟ ਦਾਇਰ ਕਰਕੇ ਕੈਂਸਲੇਸ਼ਨ ਰਿਪੋਰਟ ਮੋਹਾਲੀ ਦੇ ਐਡੀਸ਼ਨਲ ਸੈਸ਼ਨ ਜੱਜ ਡਾਕਟਰ ਰਜੇਸ਼ ਅਤਰੀ ਦੀ ਅਦਾਲਤ ਦੇ ਵਿੱਚ ਸਤਾਰਾਂ ਤਿੰਨ ਪੱਚੀ ਨੂੰ ਫਾਈਲ ਕਰ ਦਿੰਦਾ। ਛੇ ਦੋ ਨੂੰ ਹੁਣ ਹੁੰਦਾ ਕੀ ਹੈ, ਬਹੁਤ ਹੀ ਤੁਹਾਨੂੰ ਖੂਬਸੂਰਤ ਗੱਲ ਦੱਸਦੇ ਆਂ। ਆ ਜਿਹੜਾ ਐਸਸੀ ਜਿਹਨੇ ਝੰਡਾ ਚੱਕਿਆ ਸੀ ਇਮਾਨਦਾਰੀ ਦਾ, ਉਹ ਜਾ ਕੇ ਫਲੈਟ ਹੋ ਜਾਂਦਾ, ਕਹਿੰਦਾ ਜੀ ਮੈਨੂੰ ਕੋਈ ਇਤਰਾਜ਼ ਨਹੀਂ ਜੇ ਪਰਚਾ ਕੈਂਸਲ ਹੋ ਜੇ। ਹੁਣ ਅੱਗੇ ਬਹੁਤ ਹੀ ਇੰਪੋਰਟੈਂਟ ਗੱਲ ਤੇ ਆਉਂਦੇ ਆ, ਤੁਸੀਂ ਧਿਆਨ ਨਾਲ ਸੁਣਿਓ। ਪਰਚਾ ਕੈਂਸਲ ਕਰਨ ਦਾ ਆਧਾਰ ਕੀ ਬਣਾਇਆ ਗਿਆ? ਪਹਿਲਾਂ ਕੋਰਟ ਦੇ ਹੁਕਮਾਂ ਨਾਲ ਵੌਇਸ ਸੈਂਪਲ ਲਏ ਗਏ ਸੀ, ਯਾਨੀ ਆਵਾਜ਼ ਦੇ ਸੈਂਪਲ ਸਿੰਗਲੇ ਦੇ ਤੇ ਓਐਸਡੀ ਪ੍ਰਦੀਪ ਕੁਮਾਰ ਦੇ। ਫਿਰ ਇਹ ਦੋਹੇ ਵੌਇਸ ਸੈਂਪਲ ਅਦਾਲਤ ਦੇ ਹੁਕਮਾਂ ਨਾਲ ਪੰਜਾਬ ਦੀ ਐਫਐਸਐਲ ਲੈਬੋਰਟਰੀ ਨੂੰ ਭੇਜੇ ਗਏ। ਹੁਣ ਆ ਸੁਣੋ ਕਿ ਲੈਬ ਦੀ ਰਿਪੋਰਟ ਕੀ ਹੈ। ਅਦਾਲਤਾਂ ਬੰਦ ਨੇ, ਉਹ ਰਿਪੋਰਟ ਤਾਂ ਭਾਵੇਂ ਅਸੀਂ ਹਾਸਲ ਅਜੇ ਕਰ ਨਹੀਂ ਸਕੇ, ਪਰ ਸਾਨੂੰ ਉਹਦੇ ਵਿੱਚ ਜੋ ਲਿਖਿਆ ਉਹਦੀ ਇਬਾਰਤ ਦਾ ਸਾਰਾ ਕੁਝ ਪਤਾ ਲੱਗ ਗਿਆ। ਲਓ ਸੁਣੋ ਧਿਆਨ ਨਾਲ। ਐਫਐਸਐਲ ਕਹਿੰਦੀ ਆ ਕਿ ਅਸੀਂ ਇਸ ਗੱਲ ਦੀ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਤਸਦੀਕ ਨਹੀਂ ਕਰ ਸਕਦੇ ਕਿ ਬੋਲਣ ਵਾਲੇ ਜਿਹੜੀ audio recording Rajinder Singh superintending engineer ਨੇ ਦਿੱਤੀ ਮੁੱਖ ਮੰਤਰੀ ਨੂੰ, ਉਹ ਆਵਾਜ਼ ਤੇ ਬਾਅਦ ਦੇ ਵਿੱਚ police ਵੱਲੋਂ ਵੌਇਸ ਸੈਂਪਲ ਲਏ ਗਏ ਸਿੰਗਲੇ ਤੇ ਪ੍ਰਦੀਪ ਕੁਮਾਰ ਓਐਸਡੀ ਦੇ, ਇਹ ਸੱਚੀ ਮੁੱਚੀ ਸੇਮ ਨੇ। ਕਹਿੰਦੇ ਕਹਿ ਨਹੀਂ ਸਕਦੇ, ਵਿਦਆਊਟ ਡਾਊਟ ਨਹੀਂ ਕਹਿ ਸਕਦੇ। ਹੁਣ ਜੇ ਤੁਸੀਂ ਵਿਦਆਊਟ ਡਾਊਟ ਕਹਿ ਨਹੀਂ ਸਕਦੇ, police ਨੂੰ ਬਹਾਨਾ ਮਿਲ ਗਿਆ। ਇਹ ਜਿਹੜੀ ਐਫ ਐਸ ਐਲ ਲੈਬ ਹੈ, ਇਹ ਵੀ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਦੇ ਅਧੀਨ ਹੀ ਕੰਮ ਕਰਦੀ ਹੈ। ਹੁਣ ਇਹ ਮਾਮਲਾ ਕਿਉਂਕਿ ਐਡੀਸ਼ਨਲ ਸੈਸ਼ਨ ਜੱਜ ਅਤਰੀ ਸਾਹਿਬ ਬਦਲ ਗਏ, ਉਹਨਾਂ ਦੇ ਥਾਂ ਤੇ ਇਹ ਕੇਸ ਹੁਣ ਪਹੁੰਚ ਗਿਆ ਐਡੀਸ਼ਨਲ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ ਦੇ ਵਿੱਚ।
ਇੱਥੇ ਅਦਾਲਤ ਨੂੰ ਹੁਣ ਕਰਨਾ ਕੀ ਚਾਹੀਦਾ? ਮੇਰੀ ਸਮਝ ਦੇ ਮੁਤਾਬਕ ਜਾਂ ਕਾਨੂੰਨੀ ਮਾਹਰਾਂ ਦੀ ਸਮਝ ਦੇ ਮੁਤਾਬਕ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਕਿ ਇਸ ਐਫ ਐਸ ਐਲ ਦੀ ਰਿਪੋਰਟ ਨੂੰ ਰੱਦ ਕਰਦੇ ਹੋਏ ਇਹੀ ਵੌਇਸ ਸੈਂਪਲ ਤੇ ਰਜਿੰਦਰ ਸਿੰਘ ਵੱਲੋਂ ਦਿੱਤੀ ਗਈ ਆਡੀਓ ਰਿਕਾਰਡਿੰਗ ਉਹ ਕਿਸੇ ਬਾਹਰਲੇ ਸੂਬੇ ਦੀ ਐਫ ਐਸ ਐਲ ਲੈਬ ਨੂੰ ਦੁਬਾਰਾ ਐਗਜ਼ਾਮਿਨ ਕਰਨ ਲਈ ਭੇਜੀ ਜਾਵੇ, ਘੱਟੋ ਘੱਟ ਦੋ ਸੂਬਿਆਂ ਦੀ ਲੈਬ ਨੂੰ, ਇੱਕ ਭਾਵੇਂ ਚੰਡੀਗੜ੍ਹ ਸੈਂਟਰਲ ਲੈਬ ਨੂੰ ਭੇਜ ਦਿਓ ਐਫ ਐਸ ਐਲ ਨੂੰ, ਤੇ ਭਾਵੇਂ ਇੱਕ ਦਿੱਲੀ ਜਾਂ ਬੰਗਲੌਰ ਕਿਸੇ ਹੋਰ ਸੂਬੇ ਦੀ ਐਫ ਐਸ ਐਲ ਲੈਬ ਨੂੰ ਭੇਜ ਦਿਓ, ਤੇ ਫਿਰ ਉਹਦੇ ਰਿਜ਼ਲਟ ਆਉਣ ਦਾ ਇੰਤਜ਼ਾਰ ਕਰੋ। ਫਿਰ ਤੁਹਾਨੂੰ ਹੋਰ ਪਤਾ ਲੱਗ ਜਾਊਗਾ ਕਿ ਇਹ ਸਰਕਾਰ ਕਿਵੇਂ ਆਪਣੇ ਮਾਹਰਾਂ ਤੇ, ਫੋਰੈਂਸਿਕ ਜਾਂਚ ਕਰਨ ਵਾਲੇ ਮਾਹਰਾਂ ਤੇ ਦਬਾਅ ਪਾ ਕੇ, ਡਰਾ ਕੇ ਝੂਠੀਆਂ ਰਿਪੋਰਟਾਂ ਲੈਂਦੀ ਹੈ, ਤਾਂ ਕਿ ਆਪਣੇ ਸਾਬਕਾ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਅਜੇ ਵੀ ਚੱਲ ਰਹੇ ਮੈਂਬਰ ਨੂੰ ਬਚਾਇਆ ਜਾ ਸਕੇ। ਇਹ ਮੇਰਾ ਖਿਆਲ ਹੈ ਕਿ ਅਦਾਲਤ ਨੂੰ ਕਰਨਾ ਚਾਹੀਦਾ ਹੈ, ਜੱਜ ਸਾਹਿਬ ਨੂੰ, ਐਡੀਸ਼ਨਲ ਸੈਸ਼ਨ ਜੱਜ ਹਰਦੀਪ ਸਿੰਘ ਨੂੰ, ਜਿਨ੍ਹਾਂ ਦੇ ਕੋਲ ਇਹ ਮਾਮਲਾ ਚੌਦਾਂ ਜੁਲਾਈ ਨੂੰ ਦੁਬਾਰਾ ਸੁਣਿਆ ਜਾਏਗਾ। ਇਹ ਰਿਪੋਰਟ, ਕੈਂਸਲੇਸ਼ਨ ਰਿਪੋਰਟ ਬਿਲਕੁਲ ਬਿਲਕੁਲ ਅਦਾਲਤ ਵੱਲੋਂ ਐਕਸੈਪਟ ਨਹੀਂ ਕੀਤੀ ਜਾਣੀ ਚਾਹੀਦੀ। ਇਹ ਮੇਰੀ ਸੋਚਣੀ ਆ ਔਰ ਇਹ ਮੇਰੀ ਜੁਡੀਸ਼ਰੀ ਨੂੰ ਇੱਕ ਅਪੀਲ ਵੀ ਆ। ਉੱਥੇ ਫਿਰ ਜੇ ਰਿਪੋਰਟ ਦੁਬਾਰਾ ਐਗਜ਼ਾਮਿਨ ਹੁੰਦੀ ਹੈ, ਵੌਇਸ ਸੈਂਪਲ ਐਗਜ਼ਾਮਿਨ ਹੁੰਦੇ ਆ, ਤਾਂ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਜਿਹੜੇ ਚੋਰ ਨੇ, ਜਿਨ੍ਹਾਂ ਨੂੰ ਮੁੱਖ ਮੰਤਰੀ ਚੋਰ ਕਹਿੰਦਾ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਨਾਲ ਸ਼ਮੂਲੀਅਤ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਨਾਬ ਸਾਹਿਬ ਦੀ ਵੀ ਹੋ ਗਈ। ਉਹ ਵੀ ਉਹੀ ਕਰ ਰਹੇ ਨੇ ਜੋ ਪਹਿਲੀਆਂ ਸਰਕਾਰਾਂ ਕਰਦੀਆਂ ਰਹੀਆਂ, ਉਹੀ ਕਰਦੇ ਨੇ ਜੋ ਪਹਿਲੀਆਂ ਜਿਵੇਂ ਸਰਕਾਰਾਂ ਠੱਗੀਆਂ ਠੋਰੀਆਂ ਮਾਰਦੀਆਂ ਰਹੀਆਂ, ਭਾਵੇਂ ਉਹ ਕਾਂਗਰਸੀ ਸੀ, ਅਕਾਲੀ ਸੀ ਜਾਂ ਹੋਰ ਸੀ। ਇਹਨਾਂ ਤੇ ਉਹਨਾਂ 'ਚ ਫਿਰ ਫਰਕ ਕੀ ਹੋਇਆ? ਇਹ ਜਿਹੜੀ ਕੱਟੜ ਇਮਾਨਦਾਰ ਸਰਕਾਰ ਹੈ ਕਹਾਉਂਦੀ ਆ, ਜ਼ੀਰੋ ਟੋਲਰੈਂਸ ਟੁਵਰਡਸ ਕਹਿੰਦੇ ਜੀ ਭ੍ਰਸ਼ਟਾਚਾਰ, ਇਹ ਜ਼ੀਰੋ ਟੋਲਰੈਂਸ ਆ? ਮੁੱਖ ਮੰਤਰੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ।
ਉਧਰੋਂ ਜਲੰਧਰ ਵਾਲਾ ਜਿਹੜਾ ਐਮਐਲਏ ਫੜਿਆ ਅਰੋੜਾ, ਤੁਸੀਂ ਵੇਖੋਗੇ ਇਹਨਾਂ ਦਾ ਡੇਢ ਸਾਲ ਪਿਆ, ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਵੀ ਕਲੀਨ ਚਿੱਟ ਮਿਲਣੀ ਹੈ, ਇਹ ਸੁਭਾਵਿਕ ਹੈ। ਇਹਨਾਂ ਨੂੰ ਦੱਸੋ, ਪੁੱਛੋ ਕਿ ਦੱਸਣ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਪਰਚੇ ਆਪਣੇ ਐਮਐਲਏ ਤੇ ਦਰਜ ਕਰਾਏ, ਇੱਕ ਬਠਿੰਡੇ ਵਾਲਾ ਵੀ ਸੀ, ਉਹ ਕਿੱਥੇ ਖੜਾ? ਉਹ ਕਿੱਥੇ ਖੜਾ? ਸਿਰਫ ਪਬਲਿਸਿਟੀ ਸਟੰਟ, ਡਰਾਮੇਬਾਜ਼ ਸਰਕਾਰ, ਡਰਾਮੇਬਾਜ਼ ਪਾਰਟੀ ਇਸ ਮਾਮਲੇ ਤੋਂ ਸਾਫ਼ ਹੁੰਦੀ ਹੈ। ਸਵਾਲ ਤਾਂ ਪੁੱਛਣਾ ਬਣਦਾ ਰਜਿੰਦਰ ਸਿੰਘ ਸੁਪਰਇੰਟੈਂਡਿੰਗ ਇੰਜੀਨੀਅਰ ਨੂੰ ਵੀ, ਜਿਹੜਾ ਕਹਿੰਦਾ ਕਿ ਕਲੋਜ਼ਰ ਰਿਪੋਰਟ ਨਾਲ ਮੈਂ ਸਹਿਮਤ ਹਾਂ, ਤੇ ਫਿਰ ਇਸ ਮਾਮਲੇ 'ਚ ਰਜਿੰਦਰ ਸਿੰਘ ਵੱਲੋਂ ਰਿਕਾਰਡ ਕੀਤੀ ਗਈ ਆਡੀਓ ਰਿਕਾਰਡਿੰਗ ਵੀ ਝੂਠੀ ਪ੍ਰੂਫ ਹੁੰਦੀ ਆ, ਜੋ ਐਫ ਐਸ ਐਲ punjab ਨੇ ਆਪਣੀ ਰਿਪੋਰਟ 'ਚ ਕਿਹਾ। ਰਜਿੰਦਰ ਸਿੰਘ ਦਾ ਹੁਣ ਸਟੈਂਡ ਬਦਲ ਗਿਆ। ਕਿਉਂ ਬਦਲ ਗਿਆ? ਇਹਦਾ ਮਤਲਬ ਉਹ ਰਿਕਾਰਡਿੰਗ ਜਿਹੜੀ ਉਹਨੇ ਕੀਤੀ, ਜਿਹਦੇ ਤੇ ਕਾਰਵਾਈ ਹੋਈ, ਉਹ ਰਿਕਾਰਡਿੰਗ ਹੀ ਕਿਸੇ ਹੋਰ ਦੀ ਸੀ, ਉਹ ਆਵਾਜ਼ ਹੀ ਕਿਸੇ ਹੋਰ ਦੀ ਸੀ। ਤਾਂ ਫਿਰ ਇੱਕ ਪਰਚਾ ਰਜਿੰਦਰ ਸਿੰਘ ਤੇ ਵੀ ਦਰਜ ਕਰ ਲਓ, ਜਿਹਨੇ ਝੂਠੀ ਰਿਕਾਰਡਿੰਗ, ਜਿਹਦੀ ਵਿਸ਼ਵਸਨੀਯਤਾ, ਜਿਹਦੀ ਆਥੈਂਟਿਸਿਟੀ ਐਫ ਐਸ ਐਲ ਨੇ ਠੁਕਰਾ ਦਿੱਤੀ, ਤਾਂ ਫਿਰ ਉਹ ਆਡੀਓ ਰਿਕਾਰਡਿੰਗ ਦੇਣ ਵਾਲੇ ਸ਼ਿਕਾਇਤ ਕਰਤਾ ਤੇ ਕੀ ਕੋਈ ਕਾਰਵਾਈ ਕਰਨੀ ਬਣਦੀ ਹੈ ਕਿ ਨਹੀਂ ਹੈ? ਉਹ ਅਦਾਲਤ 'ਚ ਜਾ ਕੇ ਵੀ ਬਿਆਨ ਦੇ ਆਇਆ ਜੀ, ਮੈਨੂੰ ਕੋਈ ਇਤਰਾਜ਼ ਨਹੀਂ ਜੇ ਇਹ ਕੇਸ ਬੰਦ ਕਰ ਦਿੱਤਾ ਜਾਏ। ਬੰਦ ਕਿਉਂ ਕਰਤਾ ਕਰ ਦਿੱਤਾ ਜਾਏ ਭਾਈ ਸਾਹਿਬ? ਤੁਹਾਡੀ ਆਡੀਓ ਰਿਕਾਰਡਿੰਗ ਝੂਠੀ ਸਾਬਤ ਕੀਤੀ ਹੈ ਐਫ ਐਸ ਐਲ ਨੇ, ਤੇ ਤੁਹਾਡੇ ਤੇ ਕਾਰਵਾਈ ਕਿਉਂ ਨਾ ਹੋਵੇ? ਸੋ ਇਹ ਕੁਝ ਗੱਲਾਂ ਵਿਚਾਰਨ ਵਾਲੀਆਂ ਨੇ। ਆ ਮੁੱਖ ਮੰਤਰੀ ਦੀ ਜਿਹੜੀ ਆਡੀਓ ਵੀਡੀਓ ਰਿਕਾਰਡਿੰਗ ਆ ਇੰਸਟਾਗ੍ਰਾਮ ਤੇ, ਇਹਨੂੰ ਦੁਬਾਰਾ ਸੁਣ ਲਓ।
मेरे ध्यान में एक केस आया कि मेरी सरकार का, punjab सरकार का कैबिनेट मंत्री अपने डिपार्टमेंट में टेंडर और बाकी खरीद फरोख्त में से एक परसेंट कमीशन मांग रहा था। तो मैंने उसको गंभीरता से लिया। ये मामला सिर्फ मेरे पास ही है, मीडिया के पास इसकी कोई जानकारी नहीं है, विरोधियों के पास इसकी कोई जानकारी नहीं है। मैं चाहता तो इसको दबा सकता था। अगर मैं ऐसा करता तो मैं लाखों करोड़ों पंजाबियों का दिल तोड़ता जिन्होंने मुझ पर यकीन किया। तो मैं अपनी पार्टी की जो विचारधारा है उसके भी खिलाफ होता और मैं एक्शन लेने जा रहा हूं। उस मंत्री का नाम है डॉक्टर विजय सिंगला, जो कि सेहत मंत्री punjab में कैबिनेट में थे। जब मैंने उनको ये सबूत दिखाए तो उन्होंने अपना गुनाह कबूल भी किया। तो हम चाहे अपने हों चाहे बेगाने हों, जीरो टॉलरेंस है हमारी रिश्वतखोरी के खिलाफ। लेकिन आम आदमी पार्टी कट्टर ईमानदार पार्टी है। हम अपने मंत्री पर सख्त एक्शन ले रहे हैं और police का मामला भी, police को उसके खिलाफ कार्रवाई करने के निर्देश भी दे रहे हैं।
ਕੀ ਕਹਿੰਦਾ ਤੇ ਕੀ ਕਰਦਾ, ਤੇ ਫਿਰ ਤੁਸੀਂ ਆਪਣਾ ਮਨ ਬਣਾਇਓ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ, ਮੈਂ ਕਹੂੰਗਾ, ਡਰਾਮੇ ਬਾਜ਼ਾਂ ਨਾਲ ਕਰਨਾ ਕੀ ਹੈ, ਕਿਉਂਕਿ ਜਨਤਾ ਕੋਲ ਸਭ ਤੋਂ ਵੱਡੀ ਪਾਵਰ ਹੈ ਵੋਟ ਦੀ। ਉਹਨੂੰ ਤੁਸੀਂ ਕਿਵੇਂ ਵਰਤਣਾ, ਕਿ ਸਿਰਫ ਆ ਲੋਲੀਪੌਪ ਲੈ ਕੇ ਇੰਨੇ ਸੌ ਤਿੰਨ ਸੌ ਯੂਨਿਟ ਬਿਜਲੀ ਦੇ ਮਾਫ ਕਰਵਾ ਕੇ ਜਾਂ ਥੋੜਾ ਬਹੁਤ ਹੋਰ ਜਿਹਨੂੰ ਕਹਿੰਦੇ ਆ ਫ੍ਰੀ ਬੀਜ਼ ਲੈ ਕੇ ਤੁਸੀਂ ਖੁਸ਼ ਹੋ ਕੇ punjab ਦੇ ਹਿੱਤਾਂ ਨਾਲ ਖਿਲਵਾੜ ਕਰਨਾ, ਇਹ ਜ਼ਿੰਮੇਵਾਰੀ ਤੁਹਾਡੇ ਤੇ ਸਾਡੇ ਤੇ ਹੈ, ਲੋਕਾਂ ਤੇ ਹੈ। ਸਾਡਾ ਫਰਜ਼ ਹੈ ਕਿ ਤੁਹਾਡੇ ਤੱਕ ਸੱਚੀ ਗੱਲ ਪਹੁੰਚਾਈਏ ਔਰ ਤੁਹਾਡਾ ਫਰਜ਼ ਹੈ ਸੱਚਾਈ ਸੁਣ ਕੇ ਸਹੀ ਫੈਸਲਾ ਵਕਤ ਆਉਣ ਤੇ ਤੁਸੀਂ ਲਵੋ। ਮੈਂ ਰਜਿੰਦਰ ਸਿੰਘ ਤੱਗੜ ਆਗਿਆ ਮੰਗਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।